ਪਾਠਕਾਂ ਦੀ ਪੁਰਜ਼ੋਰ ਮੰਗ ਦੇ ਉੱਤੇ ਪੇਸ਼ ਕਰ ਰਹੇ ਹਾਂ ਪੰਜਾਬੀ ਦੇ ਪ੍ਰਸਿੱਧ ਕਹਾਣੀਕਾਰ ਸ਼੍ਰੀ ਭੂਰਾ ਸਿੰਘ ਕਲੇਰ ਦਾ ਲਿਖਿਆ ਹੋਇਆ ਨਾਵਲ ਜੰਡਾ ਵੇ ਜੰਡੋਰਿਆ। ਅੱਜ ਤੁਸੀਂ ਇਸ ਨਾਵਲ ਦਾ 16ਵਾਂ ਭਾਗ ਸੁਣੋਗੇ। ਜਾਗਰ ਨੂੰ ਇੰਸਪੈਕਟਰ ਸਰਦਾਰ ਨੇ ਜਿਹੜੇ ਦੋ ਨੋਟ 100-100 ਦੇ ਦਿੱਤੇ ਸਨ, ਉਹ ਜਾਗਰ ਨੇ ਆਪਣੀ ਜੇਬ ਵਿੱਚ ਪਾ ਲਏ ਸਨ। ਚੂੜੂ ਅਮਲੀ ਤੇ ਖੇਤੇ ਮਹਿਰੇ ਦੀ ਨਿਗਾਹ ਵਾਰ-ਵਾਰ ਜਾਗਰ ਦੀ ਜੇਬ ਤੇ ਜਾਂਦੀ ਸੀ। ਮਾਇਆ ਵਿੱਚ ਕਿੰਨੀ ਸ਼ਕਤੀ ਹੁੰਦੀ ਹੈ। ਸ਼ਾਮ ਹੋ ਗਈ ਸੀ। ਜਾਗਰ ਦੇ ਪੀਰਖਾਨੇ ਵਿੱਚੋਂ ਸਭ ਲੋਕ ਜਾਗ ਚੁੱਕੇ ਸਨ। ਚੂੜੂ ਅਮਲੀ ਰੋਟੀ ਟੁੱਕ ਦਾ ਆਹਰ ਕਰਨ ਲੱਗ ਪਿਆ ਸੀ। ਉਸ ਨੇ ਮੂੰਗੀ ਦੀ ਦਾਲ ਚੁੱਲ੍ਹੇ ਦੇ ਵਿੱਚ ਗੋਹੇ ਲਾ ਕੇ ਪਤੀਲੀ ਵਿੱਚ ਧਰ ਦਿੱਤੀ। ਦਿਨ ਛਿਪ ਗਿਆ ਸੀ, ਹਨੇਰਾ ਹੋ ਗਿਆ ਸੀ। ਹਨੇਰੇ ਹੋਏ ਚੂੜੂ ਨੇ ਜਾਗਰ ਦੀ ਰੋਟੀ ਖਵਾਈ, ਫਿਰ ਆਪ ਖਾਧੀ, ਫਿਰ ਬੀੜੀਆਂ ਲਾ ਕੇ ਬੈਠ ਗਏ। ਜਾਗਰ ਨੇ ਚੂੜੂ ਨੂੰ ਆਪਣਾ ਟਰੰਕ ਚੁੱਕ ਕੇ ਮੰਜੇ ਤੇ ਧਰਨ ਲਈ ਆਖਿਆ। ਉਸ ਨੇ ਉਸ ਦੇ ਅੱਗੇ ਟਰੰਕ ਧਰ ਦਿੱਤਾ। ਜਾਗਰ ਨੇ ਆਪ ਦੇ ਗੀਝੇ ਵਿੱਚੋਂ ਚਾਬੀ ਕੱਢੀ, ਟਰੰਕ ਖੋਲ੍ਹਿਆ, ਫਰੋਲ ਕੇ ਨਗ ਵਾਲੀ ਮੁੰਦਰੀ ਕੱਢ ਕੇ ਚੀਚੀ ਵਿੱਚ ਪਾ ਲਈ। ਬਟੂਆ ਕੱਢ ਕੇ ਵੇਖਿਆ, ਫਿਰ ਜੇਬ ਵਿੱਚ ਪਾ ਲਿਆ। ਟਰੰਕ ਵਿੱਚੋਂ ਉਸ ਨੇ ਪ੍ਰੀਤੋ ਦਾ ਸੂਟ ਕੱਢਿਆ, ਜਿਹੜਾ ਉਹ ਉਸ ਨਾਲ ਮੇਲੇ ਵਿੱਚ ਪਾ ਕੇ ਗਈ ਸੀ। ਜਾਗਰ ਨੇ ਸੂਟ ਉੱਪਰ ਟਿਕਟਿਕੀ ਲਾ ਲਈ। ਕਈ ਸਾਲਾਂ ਦਾ ਲੰਘਿਆ ਸਮਾਂ ਉਸ ਦੀਆਂ ਅੱਖਾਂ ਅੱਗੋਂ ਲੰਘਣ ਲੱਗਿਆ। ਪ੍ਰੀਤੋ, ਮੈਂ ਤੈਨੂੰ ਬਹੁਤ ਪਿਆਰ ਕਰਦਾ ਹਾਂ। ਤੂੰ ਬਾਹਲੀ ਸੋਹਣੀ ਐ। ਫਿਰ ਉਸ ਦੀ ਭੁੱਬ ਨਿਕਲ ਗਈ। ਉਹ ਹੁਬਕੀ ਹੁਬਕੀ ਰੋਣ ਲੱਗ ਪਿਆ। ਚੂੜੂ ਉਸ ਨੂੰ ਵਿਰਾਉਣ ਲੱਗ ਪਿਆ। ਚੂੜੂ ਬੋਲਿਆ, ਓਏ ਭਰਾਵਾ, ਦਿਨ ਗੁਜ਼ਰੀ ਜਾਂਦੇ ਐ, ਸਮਾਂ ਲੰਘੀ ਜਾਂਦਾ ਐ। ਭਲਾ ਮਰੇ ਹੋਏ ਵੀ ਕਦੇ ਮੁੜ ਕੇ ਆਏ ਨੇ? ਇੱਥੇ ਕੌਰੂ ਬਾਦਸ਼ਾਹ ਵਰਗੇ, ਸਿਕੰਦਰ ਬਾਦਸ਼ਾਹ ਵਰਗੇ, ਜਿਹੜਾ ਆਂਹਦਾ ਸੀ ਸਾਰੀ ਦੁਨੀਆ ਜਿੱਤ ਲਵਾਂਗਾ, ਉਹ ਤੁਰ ਗਏ ਦੁਨੀਆ ਤੋਂ। ਸਾਰੀ ਦੁਨੀਆ ਜਿੱਤੀ ਨਹੀਂ ਗਈ। ਆਪਾਂ ਤਾਂ ਕਿਹਦੇ ਵਿਚਾਰੇ ਆਂ ਬਾਈ? ਦੁਨੀਆ ਦੀ ਹਵਾ ਨੂੰ ਅੱਜ ਤੱਕ ਕੋਈ ਨਹੀਂ ਠੱਲ ਸਕਿਆ। ਆਪਾਂ ਤਾਂ ਉਸ ਡਾਢੇ ਅੱਗੇ ਕੋਈ ਵੀ ਚੀਜ਼ ਨਹੀਂ। ਆਪਾਂ ਕਿਹਦੇ ਪਾਣੀਹਾਰ ਹਾਂ? ਚੁੱਪ ਕਰ, ਰੱਬ ਦਾ ਨਾਂ ਲੈ। ਚੂੜੂ ਅਮਲੀ ਜਾਗਰ ਨੂੰ ਵਿਰਾਈ ਜਾਂਦਾ ਸੀ। ਤਦੇ ਹੀ ਆਪਣੇ ਘਰ ਨੂੰ ਲੰਘਿਆ ਜਾਂਦਾ ਲੈਂਬਰ ਸਾਈਕਲ ਕੰਧ ਨਾਲ ਲਾ ਕੇ ਅੰਦਰ ਲੰਘ ਆਇਆ। ਜਾਗਰ ਨੂੰ ਰੋਂਦਾ ਵੇਖ ਕੇ ਉਹ ਭਮੱਤਰ ਕੇ ਬੋਲਿਆ, ਕੀ ਗੱਲ ਹੋ ਗਈ? ਜਾਗਰ ਫਿਰ ਭੁੱਬਾਂ ਮਾਰਨ ਲੱਗ ਪਿਆ। ਫਿਰ ਲੈਂਬਰ ਨੇ ਚੂੜੂ ਨੂੰ ਕਿਹਾ, ਅਮਲੀਆ, ਕੀ ਗੱਲ ਐ? ਓਏ ਭਰਾਵਾ, ਗੱਲ ਕੀ ਹੋਣੀ ਸੀ? ਆਹ ਆਪਦੇ ਟਰੰਕ ਚੋਂ ਆਪਦੀ ਘਰਵਾਲੀ ਦੀਆਂ ਨਿਸ਼ਾਨੀਆਂ ਕੱਢੀ ਬੈਠਾ, ਯਾਦ ਕਰਕੇ ਚਿੱਤ ਔਖਾ ਕਰੀ ਜਾਂਦਾ।
ਲੈਂਬਰ ਪੀੜ੍ਹੀ ਚੁੱਕ ਕੇ ਉਸ ਦੇ ਕੋਲ ਬੈਠ ਗਿਆ। ਫਿਰ ਉਹ ਜਾਗਰ ਨੂੰ ਬੋਲਿਆ, "ਜਾਗਰ ਚਾਚਾ, ਚੁੱਪ ਕਰ, ਵਾਹਿਗੁਰੂ ਵਾਹਿਗੁਰੂ ਕਰ, ਲੰਘਿਆ ਸਮਾਂ ਕਦੇ ਵਾਪਸ ਨਹੀਂ ਆਉਂਦਾ। ਇਹ ਰਿਸ਼ਤੇ ਨਾਤੇ ਕੱਚੇ ਧਾਗੇ ਦੀ ਤਰ੍ਹਾਂ ਹੁੰਦੇ ਹਨ, ਟੁੱਟਦਿਆਂ ਦਾ ਪਤਾ ਨਹੀਂ ਲੱਗਦਾ। ਇਹ ਵੀ ਕੋਈ ਪਤਾ ਨਹੀਂ ਕਦੋਂ ਕਿੱਥੇ ਟੁੱਟ ਜਾਣ।" ਹੁਣ ਜਾਗਰ ਆਪਣੇ ਝੱਗੇ ਨਾਲ ਅੱਖਾਂ ਪੂੰਝ ਕੇ ਬੈਠ ਗਿਆ। ਥੋੜ੍ਹਾ ਠਹਿਰ ਕੇ ਲੈਂਬਰ ਜਾਗਰ ਨੂੰ ਬੋਲਿਆ, "ਕਿਉਂ ਜਾਗਰ ਚਾਚਾ, ਤੇਰੇ ਯਾਦ ਐ, ਇੱਕ ਦਿਨ ਤੂੰ ਮੈਨੂੰ ਦੱਸਿਆ ਸੀ ਕਿ ਤੈਨੂੰ ਰਾਤ ਨੂੰ ਇੱਕ ਸੁਪਨਾ ਆਇਆ ਸੀ। ਤੂੰ ਸੁਪਨੇ ਵਿੱਚ ਆਪਣੇ ਸਹੁਰੀਂ ਰਹਿਣ ਲੱਗ ਪਿਆ ਸੀ। ਉੱਥੋਂ ਦੇ ਸਰਪੰਚ ਨਾਲ ਸੀਰੀ ਵੀ ਰਲ ਗਿਆ ਸੀ। ਉਸ ਦੇ ਖੇਤ ਟਰੈਕਟਰ ਟਰਾਲੀ ਚਲਾਈ ਜਾਂਦਾ ਸੀ। ਤੇਰੇ ਗਲ ਵਿੱਚ ਸਰਪੰਚ ਦਾ ਪਿਸਤੌਲ ਪਾਇਆ ਹੋਇਆ ਸੀ ਰੌਂਦਾਂ ਸਣੇ। ਤੂੰ ਆਂਹਦਾ ਸੀ, ਲੈਂਬਰਾ ਭਤੀਜ, ਇਹ ਸੁਪਨਾ ਸੱਚ ਹੋਵੇਗਾ। ਮੈਂ ਤੈਨੂੰ ਕਿਹਾ ਸੀ ਕਿ ਚਾਚਾ, ਕਦੇ ਸੁਪਨੇ ਵੀ ਸੱਚ ਹੋਏ ਨੇ? ਇਹੀ ਸੁਪਨਾ ਲੈ ਕੇ ਤੂੰ ਆਪਣੇ ਸਹੁਰੀਂ ਗਿਆ ਸੀ। ਸਗੋਂ ਸਾਡੀ ਚਾਚੀ ਵੀ ਗਵਾ ਆਇਆ। ਆਪ ਤਾਂ ਪਿਸਤੌਲ ਗਲ 'ਚ ਪਾ ਕੇ ਕੀ ਟਰੈਕਟਰ ਚਲਾਉਣਾ ਸੀ।" ਜਾਗਰ ਨੇ ਲੈਂਬਰ ਦੀ ਗੱਲ ਸੁਣ ਕੇ ਇੱਕ ਲੰਬਾ ਹਉਕਾ ਲਿਆ, ਕੋਹਾਂ ਲੰਬਾ ਹਉਕਾ, ਜੋ ਸਾਡੇ ਸਮਾਜ ਨੂੰ ਇੱਕ ਮਾਰੂਥਲ ਦੇ ਰੋਹੀ ਬਿਆਬਾਨ ਵਿੱਚ ਕਿਸੇ ਦੁਖਿਆਰੇ ਦੀ ਮਾਰੀ ਚੀਕ ਦੀ ਹੂਕ ਬਣ ਜਾਂਦਾ ਹੈ ਅਤੇ ਸੁਣਦਾ ਨਹੀਂ। ਜਾਗਰ ਲੈਂਬਰ ਦੀਆਂ ਗੱਲਾਂ ਦਾ ਕੋਈ ਜਵਾਬ ਨਹੀਂ ਦੇ ਰਿਹਾ ਸੀ, ਸਗੋਂ ਸੋਚਾਂ ਦੇ ਸਮੁੰਦਰ ਵਿੱਚ ਗੋਤੇ ਲਾ ਰਿਹਾ ਸੀ। ਥੋੜ੍ਹੇ ਚਿਰ ਮਗਰੋਂ ਜਾਗਰ ਭਾਰੀ ਹੋਈ ਆਵਾਜ਼ ਨਾਲ ਸੰਘ ਵਿੱਚੋਂ ਬੋਲਿਆ, "ਭਲਾ ਲੈਂਬਰਾ ਭਤੀਜ, ਤੇਰੀ ਪ੍ਰੀਤੋ ਚਾਚੀ ਕਦੇ ਮੁੜ ਕੇ ਆ ਜਾਵੇਗੀ?" "ਓਏ ਕਮਲਿਆ ਚਾਚਾ, ਪੁਲ ਥੱਲਿਓਂ ਲੰਘੇ ਪਾਣੀ ਵਾਪਸ ਨਹੀਂ ਆਉਂਦੇ। ਕਮਾਨ 'ਚੋਂ ਨਿਕਲਿਆ ਤੀਰ ਤੇ ਬੰਦੂਕ 'ਚੋਂ ਨਿਕਲੀ ਗੋਲੀ ਵੀ ਕਦੇ ਵਾਪਸ ਨਹੀਂ ਆਇਆ ਕਰਦੇ। ਜੇ ਭਤੀਜ ਭੁੱਲੀ ਚੁੱਕੀ ਆ ਵੀ ਗਈ, ਮੈਂ ਰੰਬੀ ਨਾਲ ਉਸ ਦਾ ਨੱਕ ਵੱਢ ਦੇਵਾਂਗਾ ਤੇ ਇੱਕ ਕੰਨ ਜੜ੍ਹਾਂ 'ਚੋਂ ਵੱਢ ਦੇਵਾਂਗਾ। ਆਖਾਂਗਾ ਕਿ ਹੁਣ ਜਿੱਧਰ ਮਰਜ਼ੀ ਤੁਰੀ ਫਿਰ।" ਇਸ ਤਰ੍ਹਾਂ ਆਖ ਕੇ ਜਾਗਰ ਆਪਣੇ ਦਿਲ ਨੂੰ ਧਰਵਾਸ ਦੇ ਰਿਹਾ ਸੀ। ਜਾਗਰ ਦੇ ਪੀਰਖਾਨੇ ਦੀ ਚੜ੍ਹਤ ਦੇਖ ਕੇ ਪਿੰਡ ਵਿੱਚੋਂ ਕਾਫ਼ੀ ਲੋਕ ਪੁੱਛਾਂ ਲੈਣ ਆਉਂਦੇ। ਕਈ ਮੈਂਬਰ ਪੰਚਾਇਤ ਵੀ ਆਉਣ ਲੱਗ ਪਏ ਸਨ। ਸੁੱਖਾ ਮੈਂਬਰ ਵੀ ਉਸਦੇ ਪੀਰਖਾਨੇ ਵਿੱਚ ਇੱਕ ਦੋ ਵਾਰ ਪੁੱਛ ਲੈਣ ਆਇਆ ਸੀ। ਨਾਉਂ ਤਾਂ ਉਸਦਾ ਸੁਖਦੇਵ ਸੀ, ਪਰ ਲੋਕ ਉਸ ਨੂੰ ਸੁੱਖਾ ਮੈਂਬਰ ਹੀ ਆਖਦੇ ਸਨ। ਪਿੰਡ ਤੋਂ ਅੱਧ ਕੁ ਮੀਲ ਉੱਤੇ ਇੱਕ ਕੱਸੀ ਵਗਦੀ ਸੀ। ਉਸ ਉੱਪਰ ਦੀ ਸੂਸਾਂ ਪਿੰਡ ਨੂੰ ਰਾਹ ਜਾਂਦਾ ਸੀ। ਪਿੰਡ ਵਿੱਚ ਲੋਕ ਉਸ ਨੂੰ ਸੂਸਾਂ ਵਾਲੀ ਕੱਸੀ ਹੀ ਆਖਦੇ ਸਨ। ਸੂਸਾਂ ਦੇ ਰਾਹ ਕੋਲ ਹੀ ਕੱਸੀ ਦੇ ਕਿਨਾਰੇ ਕੁਝ ਖਾਲੀ ਜਗ੍ਹਾ ਪਈ ਸੀ। ਇਹ ਜਗ੍ਹਾ 1947 ਤੋਂ ਪਹਿਲਾਂ ਮੁਸਲਮਾਨਾਂ ਦੀਆਂ ਕਬਰਾਂ ਦੀ ਜਗ੍ਹਾ ਸੀ। ਹੁਣ ਤੱਕ ਕਾਫ਼ੀ ਜਗ੍ਹਾ ਤਾਂ ਕਿਸਾਨਾਂ ਨੇ ਆਪਣੀਆਂ ਨਾਲ ਲੱਗਦੀਆਂ ਜ਼ਮੀਨਾਂ ਵਿੱਚ ਰਲਾ ਲਈ ਸੀ, ਪਰ 5 ਮਰਲੇ ਉੱਚਾ ਜਿਹਾ ਟਿੱਬਾ ਅਜੇ ਵੀ ਖਾਲੀ ਪਿਆ ਸੀ। ਉਸ ਜ਼ਮੀਨ ਵਿੱਚ ਇੱਕ ਵੱਡਾ ਸਾਰਾ ਜੰਡ ਦਾ ਦਰੱਖਤ ਖੜ੍ਹਾ ਸੀ। ਇੱਕ ਦਿਨ ਸੁੱਖਾ ਮੈਂਬਰ ਪੀਰਖਾਨੇ ਵਿੱਚ ਆਇਆ। ਫਿਰ ਉਸਨੇ ਜਾਗਰ ਤੇ ਚੂੜੂ ਅਮਲੀ ਨੂੰ ਸਕੀਮ ਦੱਸੀ। ਉਸਨੇ ਦੱਸਿਆ ਕਿ ਆਪਾਂ ਜਾਗਰ ਦਾ ਪੀਰਖਾਨਾ ਉਸ ਜ਼ਮੀਨ ਵਿੱਚ ਨਾ ਬਣਾ ਦਿੰਦੇ ਹਾਂ।
ਇੱਥੇ ਇਸ ਪੀਰਖਾਨੇ ਵਿੱਚ ਥਾਂ ਘੱਟ ਹੈ। ਜਿਸ ਦਿਨ ਸੰਗਤ ਦਾ ਜ਼ਿਆਦਾ ਇਕੱਠ ਹੋ ਜਾਂਦਾ ਹੈ, ਬੈਠਣ ਲਈ ਜਗ੍ਹਾ ਨਹੀਂ ਹੁੰਦੀ, ਸੰਗਤ ਤੰਗ ਹੁੰਦੀ ਹੈ। ਉੱਥੇ ਪਹਿਲਾਂ ਆਪਾਂ ਜਾਗਰ ਨੂੰ ਇੱਕ ਝੁੰਬਾ ਪਾ ਦਿੰਦੇ ਹਾਂ। ਫਿਰ ਹੌਲੀ-ਹੌਲੀ ਪਿੰਡ ਵਿੱਚੋਂ ਦਾਣੇ ਤੇ ਫੰਡ ਇਕੱਠਾ ਕਰਕੇ ਇੱਕ ਪੱਕਾ ਪੀਰਖਾਨਾ ਪਾ ਦੇਵਾਂਗੇ। ਜੰਡ ਦੇ ਦਰੱਖਤ ਦੀ ਕਾਫ਼ੀ ਛਾਂ ਹੁੰਦੀ ਹੈ। ਸੰਗਤ ਜੰਡ ਦੀ ਛਾਵੇਂ ਬੈਠ ਜਾਇਆ ਕਰੇਗੀ। ਕੱਸੀ ਉੱਤੇ ਬਰਕੈਣਾ ਦੇ ਦਰੱਖਤ ਹਨ, ਉਹਨਾਂ ਦੀ ਵੀ ਵਧੀਆ ਛਾਂ ਹੁੰਦੀ ਹੈ ਜੇ, ਇਸ ਲਈ ਉੱਥੇ ਪੀਰਖਾਨਾ ਵਧੀਆ ਰਹੇਗਾ। ਭਾਵੇਂ ਉੱਥੇ ਸਾਲ ਮਗਰੋਂ ਮੇਲਾ ਲਾ ਲਿਆ ਕਰੇ। ਜਾਗਰ ਦੇ ਕੰਮ ਸਕੀਮ ਦਿਲ ਲੱਗ ਗਈ। ਉਸਨੇ ਆਪਣਾ ਇਹ ਘਰ ਗੁਆਂਢੀਆਂ ਨੂੰ ਵੇਚ ਦਿੱਤਾ। ਫਿਰ ਆਪਣੇ ਭਾਈਚਾਰੇ ਨਾਲ ਸਲਾਹ ਕੀਤੀ। ਸਾਰਿਆਂ ਨੇ ਰਲ ਕੇ ਇੱਕ ਦੋ ਦਿਨਾਂ ਬਾਅਦ ਹੀ ਲੱਕੜ ਦੇ ਟੰਬੇ ਗੱਡ ਕੇ ਉਹ ਥਾਂ ਨੂੰ ਲੋਹੇ ਦੀ ਤਾਰ ਨਾਲ ਵਗਲ ਦਿੱਤਾ। ਇਸ ਪਿੰਡ ਬੁਰਜ ਕਲਾਂ ਵਿੱਚ ਕੋਈ ਧਾਰਮਿਕ ਕੰਮ ਵਿੱਚ ਵਿਘਨ ਨਹੀਂ ਪਾਉਂਦਾ ਸੀ। 2 ਦਿਨਾਂ ਵਿੱਚ ਲੋਕਾਂ ਨੇ ਲੱਗ ਕੇ ਇੱਕ ਵੱਡਾ ਸਾਰਾ ਝੁੰਬਾ ਲੱਕੜ ਗੱਡ ਕੇ ਤੇ ਸਰ ਵੱਢ ਕੇ ਬਣਾ ਦਿੱਤਾ। ਚੂੜੂ ਅਮਲੀ, ਗਗਨਾ, ਤੇਜੂ, ਖੇਤਾ ਮਹਿਰਾ, ਨੰਜਣ ਵੈਲੀ ਆਦਿ ਸਭ ਲੱਗ ਪਏ ਇਹ ਸ਼ੁਭ ਕੰਮ ਕਰਨ। ਨਾਲ ਵੇਖੋ-ਵੇਖੀ ਹੋਰ ਲੋਕ ਵੀ ਇਸ ਸਾਂਝੇ ਕੰਮ ਵਿੱਚ ਸ਼ਾਮਲ ਹੋ ਗਏ। ਬਲਦ ਗੱਡੀ ਉੱਪਰ ਸਾਰਿਆਂ ਨੇ ਜਾਗਰ ਦਾ ਸਾਰਾ ਸਮਾਨ ਚੁੱਕ ਕੇ ਕੱਸੀ ਕਿਨਾਰੇ ਝੁੰਬੇ ਵਿੱਚ ਲੈ ਆਂਦਾ। ਜੰਗਲ ਵਿੱਚ ਮੰਗਲ ਲੱਗ ਗਏ। ਪਸ਼ੂ ਆਉਣ ਤੋਂ ਤਾਰ ਹੋਰ ਲਿਆਂਦੀ ਤੇ ਟੰਬਿਆਂ ਨਾਲ ਤਿੰਨ ਚਾਰ ਗੇੜੇ ਦੇ ਦਿੱਤੇ। ਚਾਰ ਕੁ ਦਿਨਾਂ 'ਚ ਉਸ ਦੇ ਸੇਵਾਦਾਰਾਂ ਨੇ ਕਹੀਆਂ ਤੇ ਕੱਸੀਆਂ ਨਾਲ ਸਾਰਾ ਥਾਂ ਪੱਧਰ ਕਰ ਲਿਆ। ਕੱਸੀ ਤੋਂ ਬਾਲਟੀਆਂ ਭਰ-ਭਰ ਕੇ ਛਿੜਕ ਕੇ ਵਧੀਆ ਬਣਾ ਦਿੱਤਾ। ਸੁੱਖੇ ਮੈਂਬਰ ਨੇ ਸਰਪੰਚ ਨੂੰ ਆਖ ਕੇ ਨਲਕੇ ਦੀ ਗਰਾਂਟ ਲੈ ਕੇ ਉੱਥੇ ਨਲਕਾ ਵੀ ਲਵਾ ਦਿੱਤਾ। ਕੱਸੀ ਦਾ ਕਿਨਾਰਾ ਹੋਣ ਕਰਕੇ ਨਲਕੇ ਦਾ ਪਾਣੀ ਬੜਾ ਠੰਡਾ ਤੇ ਬੜਾ ਮਿੱਠਾ ਨਿਕਲਿਆ, ਜਿਸ ਨੂੰ ਲੋਕ ਖੁਸ਼ ਹੋ ਕੇ ਪੀਂਦੇ। ਉੱਥੇ ਰੌਣਕਾਂ ਲੱਗਣ ਲੱਗ ਪਈਆਂ। ਇੱਕ ਦਿਨ ਸ਼ਰਧਾਲੂ ਦਾ ਟਰੈਕਟਰ ਲੈ ਕੇ ਸਾਰੇ ਸੇਵਾਦਾਰ ਪਿੰਡ ਵਿੱਚ ਉਗਰਾਹੀ ਕਰਨ ਚਲੇ ਗਏ। ਕਿਸੇ ਨੇ ਦਾਣੇ ਪਾਏ, ਕਿਸੇ ਨੇ ਪੈਸੇ ਦਿੱਤੇ, ਦਾਣੇ ਵੇਚ ਦਿੱਤੇ, ਪੈਸੇ ਵੱਟ ਲਏ, ਖਾਸੇ ਰੁਪਈਏ ਹੋ ਗਏ। ਉਹਨਾਂ ਨਾਲ ਉੱਥੇ ਇੱਟਾਂ ਵੀ ਆ ਗਈਆਂ, ਸੀਮਿੰਟ ਤੇ ਬੱਜਰੀ ਬਰੇਤੀ ਵੀ ਆ ਗਈ। ਚੈਂਚਲ ਮਿਸਤਰੀ ਨੂੰ ਸੱਦ ਕੇ ਪੀਰਖਾਨੇ ਦੀ ਇਮਾਰਤ ਬਣਾਉਣ ਲੱਗ ਪਏ। ਵੀਰਵਾਰ ਵਾਲੇ ਦਿਨ ਪੁੱਛਾਂ ਲੈਣ ਆਏ ਲੋਕ ਫੰਡ ਵੀ ਦੇ ਜਾਂਦੇ। ਦਿਨੋਂ ਦਿਨ ਪੀਰਖਾਨੇ ਦੀਆਂ ਕੰਧਾਂ ਉੱਚੀਆਂ ਹੋ ਰਹੀਆਂ ਸਨ। ਇੱਕ ਦਿਨ ਪੀਰਖਾਨਾ ਬਣ ਕੇ ਤਿਆਰ ਹੋ ਗਿਆ। ਇਮਾਰਤ ਦੇ ਉੱਪਰ ਗੁੰਬਦ ਵੀ ਬਣ ਗਿਆ। ਹੁਣ ਹਰੇਕ ਵੀਰਵਾਰ ਉੱਥੇ ਪੁੱਛਾਂ ਲੈਣ ਵਾਲਿਆਂ ਦਾ ਬਹੁਤ ਇਕੱਠ ਹੋ ਜਾਂਦਾ। ਦੋ ਦੇਗੇ ਮੁੱਲ ਲੈ ਆਉਂਦੇ ਸਨ। ਵੀਰਵਾਰ ਨੂੰ ਇੱਕ ਦੇਗਾ ਖੀਰ ਦਾ ਤੇ ਇੱਕ ਦੇਗਾ ਦਾਲ ਜਾਂ ਸਬਜ਼ੀ ਦਾ ਬਣਾਉਂਦੇ। ਬੁੜ੍ਹੀਆਂ ਕੁੜੀਆਂ ਚੁਰ ਉੱਤੇ ਤਵੀ ਚੜ੍ਹਾ ਕੇ ਰੋਟੀਆਂ ਪਕਾਉਂਦੀਆਂ। ਸੰਗਤ ਇੱਕ ਪੰਗਤ ਵਿੱਚ ਬੈਠ ਕੇ ਲੰਗਰ ਛਕਦੀ। ਪਿੰਡ ਵਿੱਚੋਂ ਵਿਹਲੜ ਪੀਰਖਾਨੇ ਜਾ ਕੇ ਹੀ ਖੀਰ ਨਾਲ ਲੰਗਰ ਛਕਦੇ। ਵਿੱਚੋਂ ਹੀ ਸ਼ਰਧਾਲੂ ਲੰਗਰ ਵਰਤਾਉਣ ਲੱਗ ਜਾਂਦੇ। ਲੋਕ ਖਾ ਖਾ ਕੇ।
ਢਿੱਡ ਉੱਤੋਂ ਹੱਥ ਫੇਰ ਕੇ ਤੁਰੇ ਜਾਂਦੇ। ਕਈ ਵਾਰ ਕਈ ਲੋਕ ਖਾਣ ਪਿੱਛੋਂ ਲੜ ਵੀ ਪੈਂਦੇ, ਤੂੰ ਤੂੰ ਮੈਂ ਮੈਂ ਹੋਣ ਲੱਗ ਪੈਂਦੀ। ਇਸ ਵੇਲੇ ਲੜਾਈ ਦੇ ਡਰੋਂ ਚੂੜੂ ਅਮਲੀ, ਗਗਨਾ, ਤੇਜੂ, ਖੇਤਾ ਮਹਿਰਾ ਤੇ ਨੰਜਣ ਵੈਲੀ ਉਹਨਾਂ ਲੜਨ ਵਾਲੇ ਮੁੰਡਿਆਂ ਨੂੰ ਸਾਰੇ ਜਣੇ ਹੱਥ ਬੰਨ੍ਹ-ਬੰਨ੍ਹ ਕੇ ਆਖਦੇ, "ਓਏ ਭਰਾਵੋ, ਸਾਡੇ ਮਾਰ ਲਵੋ ਚਾਰ-ਚਾਰ ਥੱਪੜ, ਪਰ ਲੜੋ ਨਾ, ਜਿਉਂਦੇ ਰਹੋ। ਜਾਓ, ਆਪਦੇ ਆਪਦੇ ਸੁੱਖੀ ਸਾਂਦੀ ਘਰੀਂ ਚਲੇ ਜਾਓ ਸ਼ੇਰੋ।" ਇਸ ਤਰ੍ਹਾਂ ਪੀਰਖਾਨੇ ਦੀ ਗੁੱਡੀ ਅਸਮਾਨੀਂ ਚੜ੍ਹ ਗਈ। ਦਿਨੋਂ ਦਿਨ ਪੀਰਖਾਨੇ ਵਿੱਚ ਸ਼ਰਧਾਲੂਆਂ ਦੀ ਭੀੜ ਵਧਦੀ ਜਾ ਰਹੀ ਸੀ। ਖੇਤਾਂ ਵਿੱਚ ਕੰਮ ਕਰ ਰਹੇ ਲੋਕ ਚਾਹ ਪੀਣ ਪੀਰਖਾਨੇ ਵਿੱਚ ਆ ਜਾਂਦੇ। ਚੂੜੂ ਅਮਲੀ ਤੇ ਨੰਦ ਕੌਰ ਨੂੰ ਆਖ ਕੇ ਉਸ ਦੇ ਪੇਕੀਂ ਭੇਜਿਆ, ਇਸ ਲਈ ਕਿ ਉਹ ਆਪਣੇ ਭਰਾ ਨੰਦੂ ਨੂੰ ਜਾ ਕੇ ਦੱਸੇ ਕਿ ਜਾਗਰ ਨੇ ਪੀਰਖਾਨਾ ਬਾਹਰ ਕੱਸੀ ਉੱਤੇ ਬਣਾ ਲਿਆ ਹੈ। ਇਸ ਲਈ ਨੰਦੂ ਆਉਂਦਾ ਹੋਇਆ ਜਾਗਰ ਦੇ ਗੁਰੂ ਮੁਸਲਮਾਨ ਨੂੰ ਨਾਲ ਲਈ ਆਵੇਗਾ। ਨਾਲੇ ਤਾਂ ਉਹ ਮੁਸਲਮਾਨ ਪੀਰਖਾਨਾ ਦੇਖ ਜਾਵੇਗਾ, ਨਾਲੇ ਜਾਗਰ ਨੂੰ ਅਸ਼ੀਰਵਾਦ ਦੇ ਜਾਵੇਗਾ। ਥੋੜ੍ਹੇ ਦਿਨਾਂ ਬਾਅਦ ਜਾਗਰ ਦਾ ਗੁਰੂ ਮੁਸਲਮਾਨ ਨੰਦੂ ਦੇ ਨਾਲ ਨਵੇਂ ਬਣੇ ਪੀਰਖਾਨੇ ਵਿੱਚ ਆ ਗਏ। ਜਾਗਰ ਨੇ ਆਪਣੇ ਗੁਰੂ ਦੇ ਰੁੜ੍ਹ ਕੇ ਪੈਰੀਂ ਹੱਥ ਲਾਏ। ਚੂੜੂ ਅਮਲੀ, ਗਗਨਾ, ਤੇਜੂ ਤੇ ਖੇਤਾ ਮਹਿਰਾ ਨੇ ਵੀ ਸਹਾਰਨਪੁਰ ਵਾਲੇ ਗੁਰੂ ਦੇ ਪੈਰੀਂ ਹੱਥ ਲਾਏ। ਉਸ ਨੇ ਸਭ ਨੂੰ ਅਸ਼ੀਰਵਾਦ ਦਿੱਤਾ। ਥੋੜ੍ਹੇ ਚਿਰ ਮਗਰੋਂ ਜਾਗਰ ਦਾ ਗੁਰੂ ਉਸ ਨੂੰ ਝੁੰਬੇ ਅੰਦਰ ਲੈ ਗਿਆ। ਚੂੜੂ, ਗਗਨਾ, ਤੇਜੂ ਤੇ ਖੇਤਾ ਮਹਿਰਾ ਵੀ ਅੰਦਰ ਸੱਦ ਲਏ। ਉਸ ਨੇ ਕਿਹਾ, "ਗੱਲ ਸੁਣੋ ਜਵਾਨੋ, ਮਰਨਾ ਸਭ ਨੇ ਹੈ। ਮਰਨਾ ਸੱਚ ਹੁੰਦਾ ਹੈ, ਜਿਉਣਾ ਝੂਠ। ਇਸ ਲਈ ਰੱਬ ਨਾ ਕਰੇ ਜੇ ਜਾਗਰ ਮਰ ਜਾਵੇ ਤਾਂ ਇਸ ਨੂੰ ਫੂਕਿਓ ਨਾ, ਕਬਰ ਵਿੱਚ ਦਬਾਇਓ।" ਜਾਗਰ ਸਗੋਂ ਕਹਿਣ ਲੱਗਿਆ, "ਓਏ, ਇੰਜ ਕਰਿਓ ਕਿ ਮੇਰੀ ਕਬਰ ਔਸ ਜੰਡ ਥੱਲੇ ਬਣਵਾਇਓ।" ਫਿਰ ਇਹ ਆਖ ਕੇ ਜਾਗਰ ਹੱਸ ਪਿਆ। ਚੂੜੂ ਆਖਣ ਲੱਗਾ, "ਭਰਾਵੋ, ਸਭ ਨੇ ਮਰਨਾ ਹੈ, ਕਿਸੇ ਨੇ ਅਗੇਤਾ, ਕਿਸੇ ਨੇ ਪਛੇਤਾ। ਇਹ ਵੀ ਨਹੀਂ ਪਤਾ ਕਿ ਕਿਸੇ ਨੂੰ ਕਿਸੇ ਦੀ ਕਲਰੀ ਕਿੱਥੋਂ ਦੀ ਹੈ। ਪਤਾ ਨਹੀਂ ਕਦੋਂ ਕਿਸੇ ਨੂੰ ਉਸ ਡਾਢੇ ਨੇ ਸੱਦ ਲੈਣਾ ਹੈ। ਬੱਸ ਰੱਬ ਨੇ ਇਸ ਗੱਲ ਦਾ ਦੁਨੀਆਂ ਤੋਂ ਓਹਲਾ ਰੱਖਿਆ ਹੈ।" ਨੰਦੂ ਤੇ ਸਹਾਰਨਪੁਰ ਵਾਲਾ ਮੁਸਲਮਾਨ ਜਾਗਰ ਨੂੰ ਮੱਤਾਂ ਦੇ ਕੇ ਅਗਲੇ ਦਿਨ ਚਲੇ ਗਏ। ਉਹ ਦੋਵੇਂ ਨਵਾਂ ਪੀਰਖਾਨਾ ਦੇਖ ਕੇ ਬੜੇ ਖੁਸ਼ ਹੋਏ। ਜਾਗਰ ਨੇ ਆਪਣੇ ਗੁਰੂ ਦੇ ਜਾਂਦੇ ਹੋਏ ਕੁਛ ਮਾਇਆ ਭੇਂਟ ਕੀਤੀ। ਉਸ ਨੇ ਅਸ਼ੀਰਵਾਦ ਦੇ ਕੇ ਖੁਸ਼ ਹੋ ਕੇ ਮਾਇਆ ਮੱਥੇ ਨੂੰ ਲਾ ਕੇ ਜੇਬ ਵਿੱਚ ਪਾ ਲਈ। ਕੱਤਕ ਮਹੀਨਾ ਚੱਲ ਰਿਹਾ ਸੀ। ਮੱਘਰ ਚੜ੍ਹਨ ਵਾਲਾ ਸੀ। ਸ਼ਰਨਜੀਤ ਨੂੰ ਅਣਗਿਣਤ ਮਹੀਨੇ ਪੂਰੇ ਹੋ ਗਏ ਸਨ। ਅਗਲੇ ਮਹੀਨੇ ਉਸ ਨੇ ਜਹਿਮਤ ਡਿੱਗਣਾ ਸੀ। ਲੈਂਬਰ ਦੀ ਸੱਸ ਤੇ ਸਾਲੇਹਾਰ ਨੇ ਰੁਲਦੂ ਨੂੰ ਬੁਰਜ ਕਲਾਂ ਭੇਜਿਆ। ਉਹਨਾਂ ਕਿਹਾ ਕਿ ਲੋਕ ਧੀ ਦਾ ਪਹਿਲਾ ਜਾਪਾ ਪੇਕੀਂ ਕਰਵਾਉਂਦੇ ਹਨ, ਇਸ ਲਈ ਉਹ ਸ਼ਰਨੋ ਨੂੰ ਇੱਥੇ ਮੌੜਾਂ ਲੈ ਆਵੇ। ਉਸ ਦਾ ਪਹਿਲਾ ਜਾਪਾ ਆਪਾਂ ਕਰਵਾਵਾਂਗੇ। ਇਸ ਲਈ ਰੁਲਦੂ ਇੱਕ ਦਿਨ ਬੱਸ ਰਾਹੀਂ ਬੁਰਜ ਕਲਾਂ ਆਇਆ ਤੇ ਸ਼ਰਨੋ ਨੂੰ ਆਪਣੇ ਨਾਲ ਲਿਜਾਣ ਲਈ ਤਿਆਰ ਹੋਣ ਲਈ ਕਿਹਾ। ਚੰਦ ਕੌਰ ਨੇ ਸ਼ਰਨਜੀਤ ਨੂੰ ਚਾਈਂ-ਚਾਈਂ ਤਿਆਰ ਕਰਕੇ ਵਿਦਾ ਕਰਕੇ ਭੇਜਿਆ। ਰੁਲਦੂ ਗੱਲਾਂ ਕਰਦੇ ਨੇ ਲੈਂਬਰ ਨੂੰ ਇਹ ਵੀ ਆਖ ਗਿਆ ਸੀ ਕਿ ਜਦੋਂ ਉਸ ਨੂੰ ਰੁਜ਼ਗਾਰ ਦਫ਼ਤਰੋਂ ਨੌਕਰੀ ਦੇ ਕਾਰਡ ਆਉਣ ਲੱਗ ਜਾਣ ਤਾਂ ਉਹ ਮੈਨੂੰ ਪਤਾ ਕਰ ਦੇਵੇ। ਰੁਲਦੂ ਦੀ ਆਪਣੇ ਮਹਿਕਮੇ ਵਿੱਚ ਚੰਗੀ ਭੱਲ ਬਣ ਗਈ ਸੀ। ਉਹ ਅਫ਼ਸਰਾਂ ਦਾ ਕੰਮ ਧੰਦਾ ਕਰਕੇ ਉਹਨਾਂ ਕੋਲੋਂ ਮਿੱਠਾ ਹੋ ਕੇ ਆਪਣੇ ਕੰਮ ਕਰਾ ਲੈਂਦਾ ਸੀ। ਲੈਂਬਰ ਨੇ ਵੀ ਉਸ ਦੀ ਗੱਲ ਦਾ ਚੰਗਾ ਹੁੰਗਾਰਾ ਭਰਿਆ ਸੀ। ਲੈਂਬਰ ਨੂੰ ਰੁਜ਼ਗਾਰ ਦਫ਼ਤਰੋਂ ਨੌਕਰੀ ਦੇ ਕਾਰਡ ਆਉਣ ਲੱਗ ਪਏ ਸਨ। ਉਸ ਨੂੰ ਦੋ ਕਾਰਡ ਮਾਲੀ ਦੀ ਨੌਕਰੀ ਦੇ ਸ਼ਹਿਰ ਵਿੱਚ ਆਏ ਸਨ। ਲੈਂਬਰ ਇੰਟਰਵਿਊ ਦੇ ਗਿਆ ਸੀ। ਉੱਥੇ ਦੋਵੀਂ ਥਾਵੀਂ ਸਿਫ਼ਾਰਸ਼ੀ ਰੱਖ ਲਏ ਸਨ। ਲੈਂਬਰ ਮੂੰਹ ਢਿੱਲਾ ਜਿਹਾ ਕਰਕੇ ਮੁੜ ਆਇਆ ਸੀ। ਰੁਲਦੂ ਨੂੰ ਇੱਕ ਕਲਰਕ ਰੋਜ਼ਗਾਰ ਦਫ਼ਤਰ ਜਾਣਦਾ ਸੀ, ਕਿਉਂਕਿ ਇੱਕ ਵਾਰ ਉਸ ਕਲਰਕ ਨੂੰ ਰੁਲਦੂ ਨੇ ਸ਼ਹਿਰ ਦੇ ਹੋਟਲ ਵਿੱਚ ਇੱਕ ਵਿਸਕੀ ਦੀ ਬੋਤਲ ਲੈ ਕੇ ਦਿੱਤੀ ਸੀ। ਹੋਟਲ ਵਿੱਚ ਉਹ ਆਪਣੇ ਅਫ਼ਸਰ ਨਾਲ ਕਿਸੇ ਪਾਰਟੀ ਵਿੱਚ ਗਿਆ ਸੀ। ਉਸੇ ਕਲਰਕ ਨੇ ਰੁਲਦੂ ਨੂੰ ਉਸ ਦਿਨ ਪੁੱਛਿਆ ਸੀ ਕਿ ਉਹ ਜਿਸਦਾ ਨਾਂ ਦਰਜ ਕਰਾ ਕੇ ਗਿਆ ਹੈ, ਉਹ ਉਸ ਦਾ ਕੀ ਲੱਗਦਾ ਹੈ। ਰੁਲਦੂ ਨੇ ਇਹ ਦੱਸਣ 'ਤੇ ਕਿ ਉਹ ਮੇਰਾ ਭਣੋਈਆ ਹੈ, ਉਸ ਕਲਰਕ ਨੇ ਉਸ ਦਾ ਕਾਰਡ ਮਾਲੀ ਦੀਆਂ ਨੌਕਰੀਆਂ ਵਿੱਚ ਪਾ ਦਿੱਤਾ ਸੀ, ਕਿਉਂਕਿ ਸੇਵਾਦਾਰਾਂ ਦੀਆਂ ਨੌਕਰੀਆਂ ਵਿੱਚ ਉਸ ਤੋਂ ਅੱਗੇ ਕਾਰਡ ਬਹੁਤ ਜ਼ਿਆਦਾ ਸਨ। ਇਸ ਲਈ ਉਹ ਕਲਰਕ ਨੇ ਲੈਂਬਰ ਦਾ ਕਾਰਡ ਮਾਲੀਆਂ ਦੀ ਨੌਕਰੀ ਵਿੱਚ ਪਾ ਦਿੱਤਾ ਸੀ। ਇਸੇ ਲਈ ਹੀ ਲੈਂਬਰ ਨੂੰ ਜਲਦੀ, ਭਾਵ ਇੱਕ ਸਾਲ ਮਗਰੋਂ ਹੀ ਨੌਕਰੀ ਦੇ ਕਾਰਡ ਆਉਣ ਲੱਗ ਪਏ ਸਨ। ਉਂਝ ਲੈਂਬਰ ਸੁਬ੍ਹਾ ਜਲਦੀ ਉੱਠ ਕੇ ਨਹਾ ਕੇ ਤਿਆਰ ਹੋ ਕੇ ਦਿਹਾੜੀ ਕਰਨ ਸ਼ਹਿਰ ਨੂੰ ਜਾਣ ਲੱਗ ਪਿਆ ਸੀ। ਚੰਦ ਕੌਰ ਉਸ ਨੂੰ ਸੁਨੇਹਾ ਹੀ ਰੋਟੀ ਬਣਾ ਕੇ ਡੱਬੇ ਵਿੱਚ ਪਾ ਦਿੰਦੀ। ਉਹ ਰੋਟੀ ਵਾਲਾ ਡੱਬਾ ਸਾਈਕਲ ਵਿੱਚ ਟੰਗ ਕੇ ਸ਼ਹਿਰ ਨੂੰ ਚਲਾ ਜਾਂਦਾ। ਉਹ ਹੋਰਾਂ ਮਜ਼ਦੂਰਾਂ ਨਾਲ ਲੇਬਰ ਚੌਕ ਵਿੱਚ ਜਾ ਖੜ੍ਹਦਾ। ਤਕਰੀਬਨ ਉਸ ਨੂੰ 5 ਦਿਨਾਂ ਵਿੱਚ 4-5 ਦਿਹਾੜੀਆਂ ਮਿਲ ਹੀ ਜਾਂਦੀਆਂ। ਜਿਸ ਦਿਨ ਦਿਹਾੜੀ ਨਾ ਮਿਲਦੀ, ਉਹ ਸਾਈਕਲ ਭਜਾ ਕੇ ਪਿੰਡ ਮੁੜ ਆਉਂਦਾ। ਉਸ ਦਿਨ ਉਹ ਕੋਈ ਘਰ ਦਾ ਮਾੜਾ ਮੋਟਾ ਕੰਮ ਨਿਬੇੜ ਲੈਂਦਾ, ਹੋਰ ਨਹੀਂ ਤਾਂ ਕੋਈ ਕਿਤਾਬ ਪੜ੍ਹ ਕੇ ਮੁਕਾ ਦਿੰਦਾ ਜਾਂ ਬੈਠਾ ਬੈਠਾ ਕੋਈ ਗੀਤ ਹੀ ਲਿਖ ਲੈਂਦਾ। ਇਸ ਤਰ੍ਹਾਂ ਹੀ ਇੱਕ ਦਿਨ ਡਾਕੀਆ ਉਸਦੇ ਘਰ ਇੱਕ ਨੌਕਰੀ ਦਾ ਕਾਰਡ ਰੁਜ਼ਗਾਰ ਦਫ਼ਤਰੋਂ ਫੜਾ ਆਇਆ। ਇਹ ਸਿੱਖਿਆ ਮਹਿਕਮੇ ਵਿੱਚ ਮਾਲੀ ਦੀ ਪੋਸਟ ਦਾ ਸੀ। ਚੌਥੇ ਨੂੰ, ਭਾਵ ਸੋਮਵਾਰ ਨੂੰ ਸ਼ਹਿਰ ਜ਼ਿਲ੍ਹਾ ਸਿੱਖਿਆ ਅਫ਼ਸਰ ਦੇ ਦਫ਼ਤਰ ਇੰਟਰਵਿਊ ਸੀ। ਲੈਂਬਰ ਤਿਆਰ ਹੋ ਕੇ ਐਤਵਾਰ ਨੂੰ ਮੌੜਾਂ ਆਪਣੇ ਸਹੁਰੀਂ ਸਾਈਕਲ 'ਤੇ ਚਲਿਆ ਗਿਆ ਤਾਂ ਕਿ ਆਪਣੇ ਰਿਸ਼ਤੇਦਾਰ ਰੁਲਦੂ ਨਾਲ ਸਲਾਹ ਕੀਤੀ ਜਾਵੇ। ਐਤਵਾਰ ਦਾ ਦਿਨ ਸੀ। ਰੁਲਦੂ ਨੂੰ ਅੱਜ ਛੁੱਟੀ ਸੀ, ਪਰ ਉਹ ਖੇਤ ਪੱਠੇ ਲੈਣ ਗਿਆ ਹੋਇਆ ਸੀ। ਲੈਂਬਰ ਨੇ ਜਾ ਕੇ ਆਪਣੇ ਸਹੁਰਿਆਂ ਦੇ ਘਰ ਵਿਹੜੇ ਦੇ ਇੱਕ ਪਾਸੇ ਸਾਈਕਲ ਨੂੰ ਸਟੈਂਡ ਲਾ ਦਿੱਤਾ। ਸਾਈਕਲ ਦਾ ਖੜਕਾ ਸੁਣ ਕੇ ਲੈਂਬਰ ਦੀ ਸੱਸ ਦਿਆਲੋ ਅੰਦਰੋਂ ਭੱਜੀ ਆਈ। ਉਸਨੇ ਆ ਕੇ ਲੈਂਬਰ ਦਾ ਸਿਰ ਦੋਹਾਂ ਹੱਥਾਂ ਨਾਲ ਪਲੋਸਿਆ। ਮਗਰੋਂ ਹੱਸਦੀ ਹੋਈ ਸੰਤੋ ਲੈਂਬਰ ਦੀ ਸਾਲੇਹਾਰ ਨੇ ਆ ਕੇ ਉਸ ਦਾ ਸਿਰ ਪਲੋਸਿਆ। ਦੋਹਾਂ ਨੇ ਲੈਂਬਰ ਦੀ ਸੁੱਖ-ਸਾਂਦ ਪੁੱਛੀ। ਥੋੜ੍ਹੇ ਚਿਰ ਮਗਰੋਂ ਅੰਦਰੋਂ ਸ਼ਰਨੋ ਵੀ ਆਈ। ਉਸ ਨੇ ਲੈਂਬਰ ਨੂੰ ਫਤਿਹ ਬੁਲਾਈ, ਆਪਣੀ ਸੱਸ ਚੰਦ ਕੌਰ ਦੀ ਸੁੱਖ-ਸਾਂਦ ਪੁੱਛੀ। ਉਹ ਸ਼ੰਭੂ ਬਾਣੀਏ ਵਰਗੀ ਬਣੀ ਫਿਰਦੀ ਸੀ ਅਤੇ ਹੌਲੀ-ਹੌਲੀ ਤੁਰਦੀ ਸੀ। ਮੱਘਰ ਮਹੀਨੇ ਦੀ ਧੁੱਪ ਚੰਗੀ ਲੱਗਣ ਲੱਗ ਪਈ ਸੀ। ਲੈਂਬਰ ਨੇ ਆਪਣਾ ਮੰਜਾ ਧੁੱਪੇ ਹੀ ਡਾਹ ਲਿਆ। ਲੈਂਬਰ ਨੂੰ ਉਹਨਾਂ ਚਾਹ-ਪਾਣੀ ਪਿਆਇਆ। ਉਸ ਦੀ ਸੱਸ ਨੇ ਉਸ ਨਾਲ ਕਬੀਲਦਾਰੀ ਦੀਆਂ ਗੱਲਾਂ ਕੀਤੀਆਂ। ਇਤਨੇ ਚਿਰ ਵਿੱਚ ਸੰਤੋ ਨੇ ਰੋਟੀ ਬਣਾ ਲਈ, ਲੈਂਬਰ ਨੂੰ ਖਵਾਈ। ਸਿਆਲੂ ਦਿਨ ਛੋਟੇ ਹੋ ਗਏ ਸਨ। ਇਤਨੇ ਚਿਰ ਵਿੱਚ ਸਾਈਕਲ 'ਤੇ ਪੱਠੇ ਲੈ ਕੇ ਰੁਲਦੂ ਵੀ ਆ ਗਿਆ। ਪੱਠੇ ਕੁਤਰਨ ਵਾਲੀ ਮਸ਼ੀਨ ਕੋਲ ਸੁੱਟ ਕੇ ਸਾਈਕਲ ਪਰ੍ਹੇ ਸਟੈਂਡ ਲਾ ਕੇ ਰੁਲਦੂ ਵੀ ਖੁਸ਼ ਹੋਇਆ ਲੈਂਬਰ ਕੋਲ ਆਇਆ। ਹੱਥ ਮਿਲਾਏ, ਸੁੱਖ-ਸਾਂਦ ਪੁੱਛੀ। ਉਹ ਲੈਂਬਰ ਦੇ ਮੰਜੇ 'ਤੇ ਪੈਂਦਾ ਕੋਲ ਚਾਦਰ ਪਰ੍ਹੇ ਕਰਕੇ ਬੈਠ ਗਿਆ। ਦੋਸਤੋ, ਇਹ ਤੇ ਤੁਸੀਂ ਸੁਣ ਰਹੇ ਹੋ ਪੰਜਾਬੀ ਦੇ ਪ੍ਰਸਿੱਧ ਕਹਾਣੀਕਾਰ ਸ਼੍ਰੀ ਭੂਰਾ ਸਿੰਘ ਕਲੇਰ ਦਾ ਲਿਖਿਆ ਹੋਇਆ ਨਾਵਲ ਜੰਡਾ ਵੇ ਜੰਡੋਰਿਆ। ਅੱਜ ਤੁਸੀਂ ਇਸ ਨਾਵਲ ਦਾ 16ਵਾਂ ਭਾਗ ਸੁਣਿਆ। ਕੱਲ੍ਹ ਨੂੰ ਫਿਰ ਇਸੇ ਸਮੇਂ ਤੁਹਾਡੇ ਲਈ ਇਸ ਦਾ ਅਗਲਾ ਭਾਗ ਲੈ ਕੇ ਹਾਜ਼ਰ ਹੋਵਾਂਗੀ। ਕਲੇਰ ਅੰਮ੍ਰਿਤ ਚੈਨਲ ਦੇ ਉੱਤੇ ਅਸੀਂ ਇਹ ਨਾਵਲ ਪੇਸ਼ ਕਰਨ ਦਾ ਮਾਣ ਹਾਸਲ ਕਰ ਰਹੇ ਹਾਂ, ਕਿਉਂਕਿ ਇਹ ਪੰਜਾਬੀ ਸਾਹਿਤ ਦੇ ਚੋਣਵੇਂ ਨਾਵਲਾਂ ਵਿੱਚੋਂ ਇੱਕ ਨਾਵਲ ਹੈ। ਦੋਸਤੋ, ਕੱਲ੍ਹ ਤੱਕ ਆਪਣਾ ਖਿਆਲ ਰੱਖਿਓ, ਸਦਾ ਖੁਸ਼ ਰਹੋ।